ਤੁਹਾਡਾ ਸਵਾਗਤ ਕਰਦਾ ਹਾਂ ਇਸ ਪ੍ਰੈਸ ਕਾਨਫਰੰਸ 'ਚ, ਔਰ ਮੇਰੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਸਟੇਟ ਦੇ ਸੈਕਟਰੀ ਔਰ ਮਾਰਕਫੈੱਡ ਦੇ ਚੇਅਰਮੈਨ ਅਮਨ ਮੋਹੀ ਜੀ ਬੈਠੇ ਨੇ। ਗੱਲ ਇਹ ਆ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਬੁਨਿਆਦੀ ਸਿਧਾਂਤ ਹੈ ਜਾਂ ਸਾਡੇ ਜੋ ਅਸੀਂ ਸੋਚ ਲੈ ਕੇ ਚੱਲੇ ਹਾਂ, ਉਹਦੇ ਤੇ ਸਭ ਤੋਂ ਵੱਡੇ ਸਾਡੇ ਦੋ ਹੀਰੋ ਹੈ। ਇੱਕ ਬਾਬਾ ਸਾਹਿਬ ਅੰਬੇਡਕਰ ਸਾਹਿਬ, ਜਿਨ੍ਹਾਂ ਨੇ ਦੇਸ਼ ਨੂੰ ਕਨਸਟੀਟਿਊਸ਼ਨ ਦਿੱਤਾ, ਗਰੀਬ ਗੁਰਬਿਆਂ ਨੂੰ ਅਧਿਕਾਰ ਦਿੱਤੇ ਤੇ ਦੇਸ਼ ਦੀ ਆਜ਼ਾਦੀ ਦੀ ਲੜਾਈ 'ਚ ਬੇਮਿਸਾਲ ਜਿਹੜੀ ਇੱਕ ਕੁਰਬਾਨੀ ਦਿੱਤੀ ਆ ਸ਼ਹੀਦ ਆਜ਼ਮ ਭਗਤ ਸਿੰਘ, ਜਿਹਨੂੰ ਅਸੀਂ ਕਹਿੰਦੇ ਆ। ਇਹ ਦੋ ਸਾਡੇ ਆਮ ਆਦਮੀ ਪਾਰਟੀ ਦੇ ਸਭ ਤੋਂ ਵੱਡੇ ਹੀਰੋ ਵੀ ਹੈ। ਔਰ ਤੁਸੀਂ ਦੇਖਿਆ ਹੋਣਾ, ਜਦੋਂ ਦੀ ਦਿੱਲੀ ਔਰ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹ ਪਹਿਲੀ ਵਾਰ ਹੋਇਆ ਦੇਸ਼ ਦੇ ਇਤਿਹਾਸ 'ਚ ਕਿ ਜਿਹੜੇ ਮੁੱਖ ਮੰਤਰੀ ਜਾਂ ਬਾਕੀ ਲੀਡਰਾਂ ਦੀ ਜਗ੍ਹਾ ਹਰੇਕ ਸਰਕਾਰੀ ਦਫ਼ਤਰ 'ਚ ਇੰਸ਼ੋਰ ਕੀਤਾ ਕਿ ਸ਼ਹੀਦ ਆਜ਼ਮ ਭਗਤ ਸਿੰਘ ਦੀ ਔਰ ਬਾਬਾ ਸਾਹਿਬ ਦੀ ਫੋਟੋ ਹੋਊਗੀ, ਔਰ ਅਸੀਂ ਇੰਪਲੀਮੈਂਟ ਵੀ ਕੀਤਾ। ਲੇਕਿਨ ਜਦੋਂ ਸ਼ਹੀਦ ਆਜ਼ਮ ਭਗਤ ਸਿੰਘ ਬਾਰੇ ਜਿਹੜੀ ਅੱਜ ਖਬਰ ਛਪੀ ਹੈ ਪਾਕਿਸਤਾਨ ਤੋਂ, ਜਿਹਦੇ 'ਚ ਲਹਿੰਦੇ ਪੰਜਾਬ ਦੀ ਪੰਜਾਬ ਸਰਕਾਰ ਨੇ ਹਾਈ ਕੋਰਟ 'ਚ ਜਿਹੜਾ ਐਫੀਡੇਵਿਟ ਦਿੱਤਾ ਹੈ, ਆਪਣਾ ਬਿਆਨ ਦਿੱਤਾ ਹੈ ਕਿ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਤੇ ਸ਼ਾਦਮਾਨ ਚੌਂਕ ਹੈ ਜਿਹੜਾ ਲਾਹੌਰ ਦਾ, ਉਹ ਨਾਮਕਰਨ ਵੀ ਨਹੀਂ ਹੋਊਗਾ ਔਰ ਮੂਰਤੀ ਵੀ ਨਹੀਂ ਲੱਗੂ। ਸ਼ਹੀਦ ਆਜ਼ਮ ਭਗਤ ਸਿੰਘ ਨੇ 23 ਸਾਲਾਂ ਦੀ ਉਮਰ 'ਚ 1931 'ਚ, ਉਦੋਂ ਨਾ ਤੇ ਕੋਈ ਦੇਸ਼ ਦੀ ਵੰਡ ਹੋਈ ਸੀ, ਨਾ ਕਿਸੇ ਤਰ੍ਹਾਂ ਦਾ ਬਟਵਾਰਾ ਹੋਇਆ ਸੀ, ਉਦੋਂ ਇਸ ਮੁਲਕ ਦੀ ਆਜ਼ਾਦੀ ਦੀ ਲੜਾਈ 'ਚ ਇੱਕ ਐਡੀ ਵੱਡੀ ਕੁਰਬਾਨੀ ਦਿੱਤੀ ਆ ਕਿ ਉਹਦਾ ਅੱਜ ਤੱਕ ਵੀ ਕੋਈ ਦੂਜੀ ਮਿਸਾਲ ਜਿਹੜੀ ਆ ਦੁਨੀਆ 'ਚ ਨਹੀਂ ਬਣੀ। ਔਰ ਉਦੋਂ ਕੋਈ ਇਹ ਨਹੀਂ ਸੀ ਕਿ ਭਗਤ ਸਿੰਘ ਜੀ ਹਿੰਦੁਸਤਾਨ ਦੇ ਆ ਜਾਂ ਪਾਕਿਸਤਾਨ ਦੇ ਆ। ਉਦੋਂ ਮਸਲਾ ਸੀ ਕਿ ਲੰਮੇ ਕਈ ਸਦੀਆਂ ਤੋਂ, ਤਕਰੀਬਨ 200 ਤੋਂ 250 ਸਾਲ, 200 ਤੋਂ 250 ਸਾਲ ਪੁਰਾਣਾ ਜਿਹੜਾ ਗੁਲਾਮੀ ਦਾ ਦੌਰ ਸੀ ਅੰਗਰੇਜ਼ਾਂ ਵੱਲੋਂ ਦੇਸ਼ ਤੇ, ਉਸ ਤੋਂ ਦੇਸ਼ ਨੂੰ ਆਜ਼ਾਦ ਕਰਾਉਣਾ ਔਰ ਨਵੀਂ ਸੋਚ ਜਿਹੜੀ ਆ ਸਾਡੇ ਮੁਲਕ ਦੀ, ਉਹ ਦੇਸ਼ ਦੀ ਬਾਗਡੋਰ ਸੰਭਾਲੇ ਔਰ ਦੇਸ਼ ਤਰੱਕੀਆਂ ਕਰੇ। ਔਰ ਸ਼ਹੀਦ ਆਜ਼ਮ ਭਗਤ ਸਿੰਘ ਨੇ ਜਦੋਂ ਅਸੈਂਬਲੀ 'ਚ ਬੰਬ ਵੀ ਸੁੱਟਿਆ ਸੀ, ਉਹਦੇ ਚ ਕਿਸੇ ਨੂੰ ਜਾਨ ਮਾਲ ਦੀ ਕੋਈ ਨੁਕਸਾਨ ਨਹੀਂ ਕੀਤਾ ਸੀ, ਇੱਕ ਮੈਸੇਜ ਦਿੱਤਾ ਸੀ। ਸੁੱਤੀ ਪਈ ਅੰਗਰੇਜ਼ ਸਰਕਾਰ ਨੂੰ ਜਗਾਇਆ ਸੀ ਕਿ ਸਾਡੇ ਜਿਹੜੇ ਹੱਕ ਮਾਰੇ ਜਾ ਰਹੇ ਆ, ਸਾਡੇ ਲੋਕਾਂ ਨੂੰ ਜਿਹੜਾ ਗੁਲਾਮ ਬਣਾਇਆ ਜਾ ਰਿਹਾ ਹੈ, ਜਿਹੜੀਆਂ ਬਾਹਰਲੀਆਂ ਤਾਕਤਾਂ ਇੱਥੇ ਰਾਜ ਕਰ ਰਹੀਆਂ, ਇਹਨਾਂ ਨੂੰ ਹੁਣ ਦੇਸ਼ ਛੱਡ ਦੇਣਾ ਚਾਹੀਦਾ, ਅਸੀਂ ਆਪਣਾ ਦੇਸ਼ ਆਪ ਸੰਭਾਲ ਸਕਦੇ ਹਾਂ। ਔਰ ਜੋ ਉਹਨਾਂ ਦਾ ਇੱਕ ਵਿਜ਼ਨ ਸੀ, ਸ਼ਹੀਦ ਆਜ਼ਮ ਭਗਤ ਸਿੰਘ ਦੀ ਜੋ ਨਜ਼ਰੀਆ ਸੀ ਸਮਾਜ ਨੂੰ ਅੱਗੇ ਲੈ ਕੇ ਜਾਣ ਦਾ, ਦੇਸ਼ ਦੀ ਵਿਵਸਥਾ ਨੂੰ ਠੀਕ ਕਰਨ ਦਾ, ਤਮਾਮ ਜਿਹੜੇ ਬੁਨਿਆਦੀ ਢਾਂਚਾ ਹੈ, ਚਾਹੇ ਉਹ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ, ਸੰਵਿਧਾਨਿਕ ਤੌਰ ਤੇ, ਉਹ ਦੇਸ਼ ਦੀ ਰੂਪਰੇਖਾ ਕਿਸ ਤਰ੍ਹਾਂ ਦੀ ਹੋਊਗੀ, ਉਹਨਾਂ ਨੇ ਬੜੀ ਛੋਟੀ ਉਮਰ 'ਚ ਇੱਕ ਦੇਸ਼ ਨੂੰ ਦਿਸ਼ਾ ਦੇਣ ਦੀ ਕੋਸ਼ਿਸ਼ ਕੀਤੀ ਸੀ। ਇਹ ਉਹਨਾਂ ਦੀਆਂ ਜੇਲ੍ਹ ਡਾਇਰੀਆਂ ਤੋਂ, ਕਿਤਾਬਾਂ ਤੋਂ, ਤਮਾਮ ਜਿਹੜਾ ਲਿਟਰੇਚਰ ਸਾਨੂੰ ਮਿਲਦਾ, ਔਰ ਤੋਂ ਬਾਖੂਬੀ ਅਸੀਂ ਜਾਣਦੇ ਉਹਨਾਂ ਦੀ ਸੋਚ ਕੀ ਸੀ। ਔਰ ਸ਼ਹੀਦ ਆਜ਼ਮ ਭਗਤ ਸਿੰਘ ਕਰੋੜਾਂ ਕਰੋੜਾਂ ਲੋਕਾਂ ਦੀ ਪ੍ਰੇਰਣਾ ਦਾ ਸਰੋਤ ਹੈ। ਔਰ ਪਾਕਿਸਤਾਨ 'ਚ ਵੀ ਬਹੁਤ ਹਜ਼ਾਰਾਂ ਲੋਕ ਹੈ ਜਿਹੜੇ ਉਹਨਾਂ ਨੂੰ ਆਪਣਾ ਸ਼ਹੀਦ ਮੰਨਦੇ ਆ, ਜਿਹੜੇ ਆਪਣਾ ਉਹਨਾਂ ਨੂੰ ਰੋਲ ਮਾਡਲ ਮੰਨਦੇ ਆ, ਜਿਹੜੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਕੁਰਬਾਨੀ ਨੂੰ ਪ੍ਰੇਰਣਾ ਲੈਂਦੇ ਆ ਔਰ ਉਹਨਾਂ ਦੀ ਕੁਰਬਾਨੀ ਨੂੰ ਹਮੇਸ਼ਾ ਯਾਦ ਰੱਖਦੇ ਆ। ਲੇਕਿਨ ਅਨਫੋਰਚੂਨੇਟਲੀ ਜਦੋਂ ਦੇਸ਼ ਦੇ ਸ਼ਹੀਦਾਂ ਦੀ, ਔਰ ਇਹ ਕੋਈ ਇੱਕ ਕਮਿਊਨਿਟੀ ਦੀ ਜਾਂ ਵਰਗ ਵਿਸ਼ੇਸ਼ ਦੀ ਗੱਲ ਨਹੀਂ ਹੈ, ਹੱਦਾਂ ਪਾਰ ਤੱਕ ਵੀ ਇਹੋ ਜਿਹੇ ਜਿਹੜੇ ਹੀਰੋ ਆ, ਦੇਸ਼ ਦੇ ਰੀਅਲ ਹੀਰੋ ਜਿਨ੍ਹਾਂ ਨੂੰ ਮੈਂ ਕਹਿੰਦਾ, ਉਹਨਾਂ ਤੋਂ ਕਰੋੜਾਂ ਕਰੋੜਾਂ ਨੌਜਵਾਨ ਜਿਹੜਾ ਆ ਪ੍ਰੇਰਣਾ ਲੈ ਕੇ ਆਪਣੇ ਮੁਲਕ ਦੀ, ਆਪਣੇ ਕੌਮ ਦੀ, ਆਪਣੇ ਦੇਸ਼ ਦੀ ਸੇਵਾ ਕਰਦੇ ਆ। ਪਾਕਿਸਤਾਨ ਦੇ ਪੰਜਾਬ ਦੀ ਸਰਕਾਰ ਦਾ ਹਾਈ ਕੋਰਟ 'ਚ ਇਸ ਤਰੀਕੇ ਦਾ ਹਲਫਨਾਮਾ ਦੇਣਾ ਕਿ ਜਿਹੜਾ ਸ਼ਾਦਮਾਨ ਚੌਂਕ ਹੈ, ਜਿਹਨੂੰ ਸ਼ਹੀਦ ਆਜ਼ਮ ਭਗਤ ਸਿੰਘ ਚੌਂਕ ਨਾਮਕਰਨ ਕਰਨ ਵਾਸਤੇ ਉੱਥੇ ਇੱਕ ਸੰਸਥਾ ਲੜਾਈ ਲੜ ਰਹੀ ਹੈ ਕਈ ਸਾਲਾਂ ਤੋਂ, ਜਿਹੜੇ ਉੱਥੇ ਮੂਰਤੀ ਵੀ ਜਿਹੜੀ ਆ ਸਥਾਪਿਤ ਕਰਨਾ ਚਾਹੁੰਦੇ, ਉੱਥੇ ਇਹ ਕਹਿਣਾ ਕਿ ਸ਼ਹੀਦ ਆਜ਼ਮ ਕ੍ਰਾਂਤੀਕਾਰੀ ਨਹੀਂ, ਆਤੰਕਵਾਦੀ ਸੀ, ਟੈਰਰਿਸਟ ਸੀ, ਇਹ ਬਹੁਤ ਦੁਖਦਾਈ ਹੈ, ਬਹੁਤ ਹੀ ਜਿਹੜਾ ਆ ਪੀੜਾਦਾਇਕ ਹੈ। ਔਰ ਆਮ ਆਦਮੀ ਪਾਰਟੀ ਸਭ ਤੋਂ ਪਹਿਲਾਂ ਤੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੂੰ ਇਸ ਗੱਲ ਦੀ ਬੇਨਤੀ ਕਰਦੀ ਹੈ, ਉਹਨਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਅਸੀਂ ਕਿ ਇਸ ਤਰ੍ਹਾਂ ਦੇ ਮਾਮਲਿਆਂ 'ਚ ਜ਼ਰੂਰ ਦੇਸ਼ ਦੀ ਸਰਕਾਰ ਨੂੰ ਹੱਦਾਂ ਸਰਹੱਦਾਂ ਤੋਂ ਬਾਹਰ ਜਾ ਕੇ ਟੱਪ ਕੇ ਇਹੋ ਜਿਹੇ ਸ਼ਹੀਦਾਂ ਤੇ ਮਾਮਲਿਆਂ 'ਚ ਦਖਲਅੰਦਾਜ਼ੀ ਦੇਣੀ ਚਾਹੀਦੀ ਹੈ। ਔਰ ਜਿਹੜੀ ਸ਼ਬਦਾਵਲੀ ਲਾਹੌਰ ਹਾਈ ਕੋਰਟ 'ਚ ਜਿਹੜੀ ਵਰਤੀ ਗਈ ਹੈ ਸ਼ਹੀਦ ਆਜਮ ਬਾਰੇ, ਉਹਦੇ ਤੇ ਸਾਨੂੰ ਸਖਤ ਇਤਰਾਜ਼ ਹੈ। ਅਸੀਂ ਉਹਨੂੰ ਕੰਡੈਮ ਵੀ ਕਰਦੇ ਹਾਂ ਔਰ ਸਾਡੇ ਮੁਲਕ ਦੀ ਸਰਕਾਰ ਨੂੰ ਗੁਜ਼ਾਰਿਸ਼ ਵੀ ਕਰਦੇ ਹਾਂ ਕਿ ਇਹਦੇ 'ਚ, ਇਹੋ ਜਿਹੇ ਮਾਮਲਿਆਂ 'ਚ ਜ਼ਰੂਰ ਇੰਟਰਵੀਨ ਕਰਨ ਔਰ ਸ਼ਹੀਦ ਆਜਮ ਭਗਤ ਸਿੰਘ ਨੂੰ ਹਾਈ ਕੋਰਟ ਦੇ ਰਿਕਾਰਡ 'ਚ ਅੱਤਵਾਦੀ ਕਹਿਣਾ, ਇਹ ਮੈਨੂੰ ਲੱਗਦਾ ਹੈ ਵੀ ਬਹੁਤ ਬਹੁਤ ਜ਼ਿਆਦਾ ਕੰਡੈਮਨੇਬਲ ਹੈ, ਦੁਖਦਾਈ ਵੀ ਹੈ ਔਰ ਇਹਨੂੰ ਅਸੀਂ ਕੰਡੈਮ ਵੀ ਕਰਦੇ ਹਾਂ। ਔਰ ਇਹੋ ਜਿਹੇ ਸ਼ਬਦ ਜਿਹੜੇ ਆ ਰਿਕਾਰਡ 'ਚੋਂ ਹਟਾਉਣੇ ਚਾਹੀਦੇ ਆ। ਔਰ ਜਿਹੜੀ ਉੱਥੇ ਇੱਕ ਸ਼ਹੀਦ ਆਜਮ ਵੈਲਫੇਅਰ ਸੁਸਾਇਟੀ ਜਿਹੜੀ ਇਹ ਲੜਾਈ ਲੜ ਰਹੀ ਹੈ ਕਈ ਸਾਲਾਂ ਤੋਂ, ਸ਼ਾਦਮਾਨ ਚੌਂਕ ਦੇ ਨਾਂ ਤੇ ਸ਼ਹੀਦ ਆਜਮ ਭਗਤ ਸਿੰਘ ਚੌਂਕ ਨੂੰ ਰੱਖਣ ਦੀ, ਕਿਉਂਕਿ ਸ਼ਹੀਦ ਆਜਮ ਭਗਤ ਸਿੰਘ ਦੀਆਂ ਪੰਜਾਬ ਦਾ ਜਿਹੜਾ ਪਾਕਿਸਤਾਨ ਹੈ, ਉੱਥੇ ਬਹੁਤ ਸਾਰੀਆਂ ਉਹਨਾਂ ਦੀਆਂ ਯਾਦਾਂ, ਉਹਨਾਂ ਦੀ ਪੜ੍ਹਾਈ ਲਿਖਾਈ ਜਿਹੜੀ ਲਾਹੌਰ ਹੋਈ ਹੈ, ਉਹਨਾਂ ਨੇ ਜਿਹੜੀ ਉੱਥੇ ਦੇਸ਼ ਨੂੰ ਆਜ਼ਾਦ ਕਰਨ ਲਈ ਕਈ ਕਵਾਇਦ ਕੀਤੀਆਂ, ਕਈ ਸੰਘਰਸ਼ ਕੀਤੇ ਔਰ ਉੱਥੋਂ ਦੀ ਜੇਲ੍ਹ 'ਚ ਵੀ ਉਹ ਰਹੇ। ਤੋ ਮੈਨੂੰ ਲੱਗਦਾ ਹੈ ਵੀ ਉਸ ਚੌਂਕ ਦਾ ਨਾਮਕਰਨ ਵੀ ਹੋਣਾ ਚਾਹੀਦਾ, ਮੂਰਤੀ ਵੀ ਸਥਾਪਿਤ ਹੋਣੀ ਚਾਹੀਦੀ ਔਰ ਸਭ ਤੋਂ ਜ਼ਰੂਰੀ ਸ਼ਹੀਦ ਆਜਮ ਭਗਤ ਸਿੰਘ ਦੀ ਇਸ ਤਰੀਕੇ ਨਾਲ ਡੀਫੇਮ ਕਰਨਾ, ਚਾਹੇ ਉਹ ਦੁਨੀਆ ਦੇ ਕਿਸੇ ਕੋਨੇ 'ਚ ਵੀ ਹੋਊਗਾ, ਆਮ ਆਦਮੀ ਪਾਰਟੀ ਬਰਦਾਸ਼ਤ ਨਹੀਂ ਕਰੂਗੀ। ਔਰ ਕਿਉਂਕਿ ਇਹ ਮਾਮਲਾ ਇੰਟਰਨੈਸ਼ਨਲ ਹੈ, ਅਸੀਂ ਭਾਰਤ ਸਰਕਾਰ ਨੂੰ ਗੁਜ਼ਾਰਿਸ਼ ਕਰਾਂਗੇ ਇਸ 'ਚ ਇੰਟਰਵੀਨ ਕਰੇ ਔਰ ਜਿਹੜੇ ਸਾਡੇ ਕਰੋੜਾਂ ਕਰੋੜਾਂ ਲੋਕਾਂ ਦੇ ਪ੍ਰੇਰਣਾ ਦੇ ਸਰੋਤ, ਜਿਨ੍ਹਾਂ ਨੇ ਜ਼ਿੰਦਗੀਆਂ ਆਪਣੀਆਂ ਲਾਤੀਆਂ ਹਿਊਮਨ ਰਾਈਟਸ ਦੀ ਲੜਾਈ ਲੜਨ ਵਾਸਤੇ, ਆਜ਼ਾਦੀ ਦੀ ਲੜਾਈ ਲੜਨ ਵਾਸਤੇ, ਸੰਵਿਧਾਨ ਦੀ ਲੜਾਈ ਲੜਨ ਵਾਸਤੇ, ਇਹ ਕੋਈ ਆਮ ਛੋਟੀ ਲੜਾਈ ਨਹੀਂ ਸੀ, ਕਿਸੇ ਇੱਕ ਦੋ ਚਾਰ ਲੋਕਾਂ ਨੂੰ ਛਡਾਉਣ ਦੀ ਨਹੀਂ ਸੀ, ਇੱਕ ਮੁਲਕ ਨੂੰ ਕਰੋੜਾਂ ਕਰੋੜਾਂ ਲੋਕਾਂ ਨੂੰ ਗੁਲਾਮੀ ਚੋਂ ਕੱਢ ਕੇ ਆਜ਼ਾਦਾਨਾ ਤਰੀਕੇ ਨਾਲ ਵਿਚਰਨ ਦੀ, ਆਪਣੇ ਕੰਮਕਾਜ ਕਰਨ ਦੀ, ਆਪਣੇ ਦੇਸ਼ ਨੂੰ, ਸਮਾਜ ਨੂੰ ਚਲਾਉਣ ਦੀ ਜਿਹੜੀ ਜੱਦੋਜਹਿਦ ਹੈ, ਉਹਨੂੰ ਪ੍ਰੇਰਿਤ ਜਿਹੜਾ ਹੈ ਭਗਤ ਸਿੰਘ ਜੀ ਨੇ ਕੀਤਾ ਹੈ। ਤੋ ਡੈਫੀਨੇਟਲੀ ਆਮ ਆਦਮੀ ਪਾਰਟੀ ਭਗਤ ਸਿੰਘ ਬਾਰੇ ਕਦੀ ਵੀ ਕੋਈ ਕਿਸੇ ਵੀ ਦੁਨੀਆ ਦੇ ਕੋਨੇ 'ਚ ਵੀ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਤੇ ਐਕਸੈਪਟੇਬਲ ਨਹੀਂ ਹੈ। ਔਰ ਭਾਰਤ ਸਰਕਾਰ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਇੰਟਰਵੀਨ ਕਰਨ ਔਰ ਸ਼ਹੀਦ ਆਜਮ ਦੇ ਨਾਂ ਤੇ ਨਾ ਸਿਰਫ ਨਾਮਕਰਨ ਹੋਵੇ, ਬਲਕਿ ਜਿਹੜਾ ਉਹਨਾਂ ਨੂੰ ਡੀਫੇਮ ਕੀਤਾ ਹੈ ਹਾਈ ਕੋਰਟ ਦੇ ਰਿਕਾਰਡ, ਉਹਨੂੰ ਬਿਲਕੁਲ ਜਿਹੜਾ ਉਹ ਚੋਂ ਕੱਢਿਆ ਜਾਵੇ। ਇਹ ਬੜਾ ਇੰਪੋਰਟੈਂਟ ਵਿਸ਼ਾ ਸੀ, ਇਹਨੂੰ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ ਸੀ। ਇਸ ਇਸ਼ੂ ਤੇ ਤੁਹਾਡਾ ਕੋਈ ਸਵਾਲ ਹੋਵੇ ਤੇ ਜ਼ਰੂਰ ਤੁਸੀਂ।
ਇੱਕ ਬੜਾ ਫੇਮਸ ਕੋਟ ਹੈ, ਕਿਹਾ ਜਾਂਦਾ ਹੈ, "One man's